ਇਹ ਸਮੋਕ ਰੱਖ ਕੇ ਇਹਦੇ ਨਿਉਣ ਲਾ ਦੇਣੀ ਆ। ਉਹਦਾ ਤਾਂ ਬਾਹਲਾ ਟ੍ਰੈਂਡ ਚੱਲਿਆ ਹੋਇਆ, ਟਰੈਕਟਰ ਵਾਲਾ ਲੰਦਾ ਨਹੀਂ ਪਹਿਲਾਂ ਸਟੀਕਰ ਸਮੋਕ, ਹੋਰ ਕੁਝ ਕਰਾਉਂਦਾ ਨਹੀਂ ਕਰਾਉਂਦਾ। ਤੈਨੂੰ ਹੌਸਲਾ ਦਿੰਦੇ ਹੁੰਦੇ ਸਾਡਾ ਹੀ ਕੰਮ ਕਰ ਦਵੇਂ।
ਸਾਨੂੰ ਤਾਂ ਪਤਾ ਨਹੀਂ ਲੱਗਣਾ ਦੋਹਾਂ ਨੂੰ ਕਿਤੇ ਸਕ੍ਰੈਚ ਪਾਤਾ, ਉਹ ਤਾਂ ਤੈਨੂੰ ਪਤਾ ਲੱਗ ਜਾਣਾ ਆਪ।
ਵੀ ਦੇਖੋ ਲੁੱਕ ਸਟੀਕਰਾਂ ਦੀ, ਇੱਧਰ ਤਾਂ ਹੋ ਗਏ ਕੰਪਲੀਟ। ਸਿੱਖ ਲੈ, ਮੈਂ ਰਿਕਾਰਡਿੰਗ ਕਰ ਲੈਣਾ ਕਿਵੇਂ ਕਟਿੰਗ ਕਰਦਾ ਇਹ, ਠੀਕ ਆ। ਉਹ ਅਮਰਤ ਕਾਰ ਡੈਕੋਰੇਸ਼ਨ ਆ ਭਰਾ ਆਪਣਾ, ਇਹ ਕੋ ਫੁੱਲ ਅਸੈਸਰੀ ਸਾਰੀ, ਸੀਟ ਕਵਰ ਵਗੈਰਾ, ਗੱਡੀਆਂ ਦੇ ਐਂਡਰੋਇਡ, ਠੀਕ ਆ ਜੀ। ਬਾਕੀ PPF ਗੱਡੀ ਤੇ ਕਰਾਉਣੀ ਆ, ਥਾਰ ਦੀ ਅਸੈਸਰੀ ਲੈਣੀ ਆ, ਸਭ ਕੁਝ A to Z। ਉਹਦਾ ਇੱਕ ਥੈਲਾ ਬਾਅਦ ਚ ਮੂਹਰੇ ਬੰਪਰ ਤੇ ਰੱਖ ਦੇਣਾ ਬਸ, ਵੀ ਮੂਹਰੇ ਉੱਠੇ ਨਾ। ਉੱਠਦਾ ਟਰੈਕਟਰ ਵਾਲੇ ਵੀ ਨਾਲੇ ਮੂਹਰੇ ਥੈਲਾ ਇੱਕ ਰੱਖਤਾ। ਆ ਗਿਆ।
ਚੱਲ ਕੋਈ ਨੀ, ਕੋਈ ਨੀ ਫਿਰ। ਹਾਂ ਹਾਂ, ਠੀਕ ਹੈ। ਚੱਲ ਕੋਈ ਨੀ, ਕੋਈ ਨੀ, ਕੋਈ ਨੀ।
ਹੈਗਾ ਮੀਟਰਾਂ 'ਚ ਤਾਂ ਸਿਆਪਾ ਛੱਡ ਜੂਗ ਨਹੀਂ। ਸਾਰੀ ਕਰਦੇ ਅੱਜ ਸਮੋਕ ਹੀ ਸਮੋਕ, ਸਮੋਕ ਹੀ ਸਮੋਕ ਹੋ ਜਾਵੇ। ਵਾਲੇ ਆਪਾਂ ਉਹ ਲਾ ਦੇਣੀ ਆ, ਉਹਦੀ ਆਉਂਦੀ ਲਾਈਟ ਪਿੱਛੇ ਲਾ ਲਈ ਆ, ਕਿਹੜੀ ਕਹਿੰਦੇ ਉਹਨੂੰ ਸਾਲੀ ਨੂੰ। ਇਹ ਸਮੋਕ ਰੱਖ ਕੇ ਇਹਦੇ ਨਿਉਣ ਲਾ ਦੇਣੀ ਆ। ਸਾਫ਼ ਕਰ ਲੈ ਪੈਟਰੋਲ ਨਾਲ ਨਾ, ਕਲੀਅਰ ਨੇ ਪੂਰੇ।
ਹਾਂ।
ਉਹ ਟਰੈਕਟਰ ਖੜੇ ਕਰਕੇ ਨਾ ਕਰਦਾ ਕਰਦਾ ਪੈ ਜਾਂਦਾ, ਹੋਰ ਦਾ ਕੀ ਚੱਕਰ ਆ।
ਤੂੰ ਹਲਕਾ ਆ ਤਾਂ ਤੈਨੂੰ
ਬਾਈ ਇਹਦੀ ਆ, ਇਹਦੇ ਬਰੋਬਰ ਕੱਟਿਆ ਜਾਣਾ ਸਟੀਕਰ ਜਿਹੜਾ ਥੱਲੇ ਉਹਦੀ, ਬਸ ਉਹਦੀ ਅੰਡਰਲਾਈਨਿੰਗ ਹੋ ਜਾਣੀ ਆ।
ਕਰਦੇ ਯਾਰ, ਦੇਖਿਆ ਕਰ ਯਾਰ, ਇਤਨਾ ਹੀ ਕਰਕੇ ਯਾਰ
ਡਰਦਾ ਹੈ ਮੁੰਡਾ, ਡਰਦਾ ਹੈ।
ਕੰਮ ਆ ਯਾਰ।
ਜੇ ਕਰੇਗਾ ਤਾਂ ਹੀ ਸਿੱਖੇਗਾ।
ਨਹੀਂ, ਰੱਖ ਕੇ ਸਿੱਧੀ ਕਟਿੰਗ ਕਰਨੀ ਆ ਬਸ ਕੇ।
ਬਸ ਥੱਲੇ ਵੀਰੇ ਉਦੋਂ ਦੇਖ ਲਈ ਝਰੀਟ ਤੋਂ,
ਮੈਂ ਬਲੇਟ ਆਪਣੀ ਸਮਝ ਨਾਲ ਫੇਰੀ ਬਸ। ਇਹ ਨਾ
ਤੈਨੂੰ ਹੌਸਲਾ ਦਿੰਦੇ ਹੁੰਦੇ ਸਾਡਾ ਹੀ ਕੰਮ ਕਰ ਦਵੇਂ।
ਸਾਨੂੰ ਤਾਂ ਪਤਾ ਨਹੀਂ ਲੱਗਣਾ ਦੋਹਾਂ ਨੂੰ ਕਿਤੇ ਸਕ੍ਰੈਚ ਪਾਤਾ, ਉਹ ਤਾਂ ਤੈਨੂੰ ਪਤਾ ਲੱਗ ਜਾਣਾ ਆਪ ਹੀ।
ਨਹੀਂ ਆਏ ਤਾਂ ਅੱਜ
ਨਹੀਂ ਵੀਰੇ, ਉਹ ਸਕ੍ਰੈਚ ਦਾ।
ਮੈਂ ਆ ਟੇਪ ਤੇ ਇਹਦੇ ਕੱਲੀ ਟੈਂਕੀ ਦੇ ਸ਼ੋਅ ਖੋਲ ਕੇ ਨਾ ਮੈਂ ਟੇਪ ਕਰਾਤੀ। ਉਰੇ ਆ ਜੋੜ ਪਿਆ, ਜਿਹੜਾ ਜੋੜ ਪਿਆ, ਮੈਂ ਇਹਨੂੰ ਕਿਹਾ ਅਮਰਤ ਨੂੰ, ਮੈਂ ਕਿਹਾ ਯਾਰ ਇਹਦੇ ਝਰੀਟ ਪੈ ਜਾਣੀ ਆ, ਕਹਿੰਦਾ ਹੱਦ ਹੋ ਗਈ ਯਾਰ। ਫੇਰ ਆ ਤਾਂ ਲਾਹੀ ਪਤਾ ਵੀ ਨਹੀਂ ਕਿੱਥੇ ਆ, ਦੇਖ ਲਾ।
ਫੇਰ
ਇਹ ਤਾਂ ਬੰਦੇ ਤੇ ਡਿਪੈਂਡ ਆ ਵੀ ਹਾਂ ਆਪਾਂ ਕਿਹੜਾ ਕੰਮ ਕਿਵੇਂ ਕਰਨਾ।
ਹਾਂ
ਉਹਦਾ ਤਾਂ ਬਾਹਲਾ ਟ੍ਰੈਂਡ ਚੱਲਿਆ ਹੋਇਆ, ਟਰੈਕਟਰ ਵਾਲਾ ਲੰਦਾ ਨਹੀਂ ਪਹਿਲਾਂ ਸਟੀਕਰ ਸਮੋਕ, ਹੋਰ ਕੁਝ ਕਰਾਉਂਦਾ ਨਹੀਂ ਕਰਾਉਂਦਾ। ਇੱਕ ਮਗਰਾਟਾ ਤੇ ਟੇਪ ਹੈ, ਇੱਕ ਸਟੀਕਰ ਸਮੋਕ।
ਹਾਂ
ਨਿਕਲ ਗਿਆ ਡਰ ਚੋਬਰ ਦਾ, ਲੈ ਚੱਕ। ਇੱਧਰ ਵੀ ਦੇਖੋ, ਸੋਹਣੇ ਲੱਗਦੇ ਨੇ। ਇੱਧਰ ਵਾਲੇ ਸਿੰਪਲ ਨੇ। ਇੱਕ ਹਾਲੈਂਡ ਦਾ ਸ਼ੀਸ਼ਾ ਬਹੁਤ ਬਲੈਕ ਆਉਂਦਾ ਨਾ, ਐਵੇਂ Smoke Tape ਕਰੀ ਹੁੰਦੀ ਹੈ, ਪਤਾ ਨਹੀਂ ਕਾਹ ਤੋਂ। ਕੰਪਨੀ ਵੱਲੋਂ ਆਮ ਟਰੈਕਟਰਾਂ ਨਾਲ ਉਹਦਾ ਸ਼ੀਸ਼ਾ ਥੋੜਾ ਡਲ ਆਉਂਦਾ, ਪਿੱਛੋਂ ਬੈਕ ਲਾਈਟ ਨਹੀਂ ਪੈਂਦੀ ਆ।
ਹਾਂ
ਪਿੱਛੇ ਟਰੈਕਟਰ ਰੋਡ ਤੇ ਚੱਲਦਾ ਚੀਜ਼ ਉਹ ਵਧੀਆ ਏ, ਤੇ ਮਗਰੋਂ ਲਾਈਟ ਲੂਟ ਅੱਖਾਂ 'ਚ ਨਹੀਂ ਪੈਂਦੀ।
ਹਾਂ,
ਆਹ ਉਹ ਪੈਰ ਜੇ ਸਾਫ਼ ਕਰਨ ਵਾਲਾ ਮੈਟ ਯਾਰ, ਜਿੱਡਾ ਮਰਜ਼ੀ ਪੀਸ ਲੈ ਲਾ।
ਪੁੱਛੀ ਵੀਰੇ ਨੂੰ।
ਪੁੱਛਦਾ ਵੀਰੇ ਨੂੰ, ਸਿੱਖ ਲੈ, ਮੈਂ ਰਿਕਾਰਡਿੰਗ ਕਰ ਲੈਣਾ ਕਿਵੇਂ ਕਟਿੰਗ ਕਰਦਾ ਇਹ, ਠੀਕ ਆ? ਤੈਨੂੰ WhatsApp ਤੇ ਸੈਂਡ ਕਰ ਦੂੰਗਾ। ਹੋ ਜਾਂ ਕਰਨ ਲੱਗਿਆ ਪਹਿਲਾਂ ਵੀਡੀਓ ਦੇਖ ਲਈ।
ਬਸ ਬਲੇਡ ਸਿੱਧਾ ਰੱਖੀ ਯਾਰ ਆਦੇ।
ਅਕਾਊਂਟ ਜੁੜ ਕੇ ਅਕਾਊਂਟ 'ਚ ਫਿਰ ਆਪੇ ਪੈਸੇ YouTube ਪਾਉਂਦੀ ਆ। ਇੱਕ ਗੱਲ ਇਹ ਵੀ ਆ, ਅੱਜ ਤੇਰਾ ਲੱਖ ਵਿਊ ਆ ਗਿਆ, ਲੱਖ ਦੇ ਪੈਸੇ ਆਏ, ਕੱਲ ਨੂੰ ਤੇਰਾ 1 ਮਿਲੀਅਨ ਹੋ ਗਿਆ ਤਾਂ ਤੈਨੂੰ 1 ਮਿਲੀਅਨ ਦੇ ਫੇਰ ਆਉਣਗੇ ਇੱਕੋ ਵੀਡੀਓ ਦੇ। ਜੇ 10 ਮਿਲੀਅਨ ਹੋ ਗਈ ਤਾਂ 10 ਮਿਲੀਅਨ ਦੇ ਆਉਣਗੇ।
ਤੁਹਾਡੀਆਂ ਸਾਰੀਆਂ ਵੀਡੀਓ ਦੀ ਕਾਊਂਟਿੰਗ ਹੋਈ ਜਾਣੀ ਹੈ ਮਹੀਨੇ ਦੇ ਵਿਊ ਤੁਹਾਡੇ।
ਵੀ ਦੇਖੋ ਲੁੱਕ ਸਟਿੱਕਰਾਂ ਦੀ, ਇੱਧਰ ਤਾਂ ਹੋ ਗਏ ਕੰਪਲੀਟ ਤੇ ਮੀਟਰ ਵੀ ਹੋ ਗਏ ਕੰਪਲੀਟ। ਮੀਟਰਾਂ ਦੀ ਹੁਣ ਟੌਰ ਬਣੀ ਆ। ਇੱਕ ਆਹ ਉੱਪਰਲਾ ਸਟਿੱਕਰ ਰਹਿ ਗਿਆ, ਇੱਧਰਲਾ ਰਹਿ ਗਿਆ। ਉਹ ਅਮਰਤ ਕਾਰ ਡੈਕੋਰੇਸ਼ਨ ਆ ਭਰਾ ਆਪਣਾ, ਇਹ ਕੋ ਫੁੱਲ ਅਸੈਸਰੀ ਸਾਰੀ, ਸੀਟ ਕਵਰ ਵਗੈਰਾ, ਗੱਡੀਆਂ ਦੇ ਐਂਡਰੋਇਡ, ਠੀਕ ਆ ਜੀ। ਬਾਕੀ PPF ਗੱਡੀ ਤੇ ਕਰਾਉਣੀ ਆ, ਥਾਰ ਦੀ ਅਸੈਸਰੀ ਲੈਣੀ ਆ, ਸਭ ਕੁਝ A to Z Puri accessory, ਹਾਰਨ ਵਗੈਰਾ, ਵੂਫਰ ਵਾਫਰ, ਠੀਕ ਆ, ਹਰੇਕ ਚੀਜ਼ ਗੱਡੀਆਂ ਦੀ ਤੇ ਟਰੈਕਟਰਾਂ ਦੀ ਮਿਲਦੀ ਆ। ਬਹੁਤ ਵਧੀਆ ਬਾਈ ਕੰਮ ਕਰਦਾ, ਜਾਇਜ਼ ਰੇਟਾਂ 'ਤੇ ਕੰਮ ਕਰਦਾ, ਪੂਰਾ ਘੈਂਟ ਕੰਮ ਆ। ਤੇ ਇੰਸਟਾ ਦੇ ਪੇਜ ਆ ਇਹਨਾਂ ਦਾ ਅਮਰਤ ਕਾਰ ਡੈਕੋਰੇਸ਼ਨ, ਉਹਤੇ ਰੀਲਾਂ ਰੂਲਾਂ ਪਾਈਆਂ ਹੁੰਦੀਆਂ ਨੇ ਬਾਈ ਦੀਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਹਲਦੇ ਦਾ ਉੱਪਰ ਆਹ ਲਹੂ ਆ ਨਾ, ਟੇਪ ਜੀ ਲਹੂ ਇਹ ਤੋਂ ਫਿੱਕੀ ਹੋ ਜੂ ਹਲੇ।
ਇਹ ਤੋਂ ਲਓ। ਹਾਂ,
ਹੁਣ ਲਾਈਟ ਤਾਂ ਇਹਦੇ ਨਾਲ ਵੀ ਘਟਦੀ ਓ ਆ,
ਮਾੜਾ ਮੋਟਾ ਬਹੁਤ ਫਰਕ, ਬਾਲਾ ਨਹੀਂ।
ਔਰ ਬਲੂ ਨਾਲ ਤਾਂ ਬਹੁਤ ਫਰਕ ਪੈਂਦਾ, ਬਲੂ ਟੇਪ ਲੱਗੀ ਹੋਈ ਜਿਹੜੀ।
ਹੂੰ।
ਟਰੈਕਟਰ ਦਾ ਕੰਮ ਸਾਰਾ ਹੋ ਗਿਆ ਸਮੋਕ ਦਾ, ਬਾਕੀ ਘਰੇ ਆ ਕੇ ਦਿਖਾਉਣੇ ਆ ਵੀ ਕੀ ਕੀ ਸਮੋਕ ਕਰਾਇਆ ਆਪਾਂ। ਹੁਣ ਆਪਾਂ ਰੇਹ ਰਖਾ ਲਈਏ, ਰੇਹ ਰਖਾ ਕੇ ਪਿੰਡ ਨੂੰ ਚੱਲਦੇ ਆ। ਦੇਖੋ ਇਹ ਸਟicker ਘੈਂਟ ਲੱਗਦੇ ਨੇ। ਉਹਦਾ ਇੱਕ ਥੈਲਾ ਬਾਅਦ ਚ ਮੂਹਰੇ ਬੰਪਰ ਤੇ ਰੱਖ ਦੇਣਾ ਬਸ, ਵੀ ਮੂਹਰੇ ਉੱਠੇ ਨਾ, ਆਸਾਨੀ ਨਾਲ ਵਗ ਜੂਗਾ ਫਿਰ। ਲਓ ਜੀ, ਖਾਦ ਏ ਖਾਦ, ਕਿਤੇ ਯੂਰੀਆ, ਕਿਤੇ ਡਾਈ, ਕਿਤੇ ਪਟਾਸ, ਕਿਤੇ ਫਲਾਣਾ, ਕਿਤੇ ਢਮਕਾਣਾ, ਸਾਰਾ ਕੁਛ ਹੀ ਪਿਆ। ਹੁਣ ਡਾਈ ਰਖਾ ਕੇ ਚੱਲਦੇ ਆ, ਫਿਰ ਕੋਈ ਖਾ ਪੀ ਲਈਏ, ਫਿਰ ਚੱਲਦੇ ਆ ਪਿੰਡ ਨੂੰ। ਲਓ ਜੀ, ਦੋ ਮਗਰਾਟਾਂ ਰੱਖਤਾ, ਇੱਕ ਮੂਹਰੇ ਬੰਪਰ ਤੇ ਰੱਖਤਾ, ਬਾਕੀ ਉਰੇ ਆਪਾਂ ਇਹ 'ਚ ਰਖਾ ਲੈਣਾ ਨੇ ਵੀ ਮੂਹਰੋਂ ਉੱਠੇ ਨਾ ਕਿਤੇ, ਮੂਹਰੋਂ ਖੜਾ ਹੋਈ ਜਾਵੇ ਉਹਦੇ, ਕਿਉਂਕਿ ਆਪਣਾ ਮੂਹਰੇ ਫਰੰਟ ਜਿਹੜਾ ਬੇਟਾ ਖੋਲਿਆ ਪਿਆ, ਇਸ ਕਰਕੇ ਇੱਕ ਥੈਲਾ ਰੱਖਤਾ। ਉੱਠਦਾ ਟਰੈਕਟਰ ਵਾਲੇ ਵੀ ਨਾਲੇ ਮੂਹਰੇ ਥੈਲਾ ਇੱਕ ਰੱਖਤਾ, ਕਿਉਂਕਿ ਮਗਰ ਵੇਟ ਬਹੁਤ ਹੋ ਗਿਆ।